ਅਬੋਹਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ ਰਾਜਸਥਾਨ ਤੋਂ ਅਫੀਮ ਲਿਆ ਕੇ ਅਬੋਹਰ ਵੇਚਣ ਵਾਲੇ ਇੱਕ ਰਾਜਸਥਾਨੀ ਵਿਅਕਤੀ ਨੂੰ ਕਾਬੂ ਕੀਤਾ ਹੈ ਅਤੇ ਉਸ ਕੋਲੋਂ ਡੇਢ ਕਿਲੋ ਅਫੀਮ, ਜਿਸ ਦੀ ਮਾਰਕੀਟ ਵੈਲਿਊ ਕਈ ਲੱਖਾਂ ਵਿੱਚ ਹੈ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਉਸ ਉੱਪਰ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਮਾਣਯੋਗ ਕੋਰਟ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ, ਤਾਂ ਜੋ ਹੋਰ ਪੁੱਛਗਿੱਛ ਕੀਤੀ ਜਾ ਸਕੇ। ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਸਰ, ਜੋ ਅਫੀਮ ਫੜੀ ਗਈ ਆ, ਉਹਦੇ ਵਿੱਚ ਕਿੰਨੇ ਬੰਦੇ ਫੜੇ ਗਏ, ਕੀ ਕਾਰਵਾਈ?
ਇਹਦੇ ਵਿੱਚ ਜੀ ਇੱਕ ਬੰਦਾ ਫੜਿਆ ਗਿਆ ਜੀ, ਗੰਗਾ ਰਾਮ ਪੁੱਤਰ ਉਦੇ ਰਾਮ, ਇਹ ਝਾਲਾਵਾੜ ਡਿਸਟ੍ਰਿਕਟ ਰਾਜਸਥਾਨ ਦਾ ਰਹਿਣ ਵਾਲਾ, ਬੱਤੀ ਕੁ ਸਾਲ ਦੀ ਉਮਰ ਹੈ ਜੀ।
ਕਿੰਨਾ ਬਰਾਮਦਗੀ ਕਿੰਨੀ ਹੋਈ ਹੈ?
ਤੇ ਡੇਢ ਕਿਲੋਗ੍ਰਾਮ ਅਫੀਮ ਬਰਾਮਦ ਹੋਈ ਹੈ ਜੀ।
ਕਿੱਥੋਂ ਫੜਿਆ ਗਿਆ ਸਰ?
ਇਹ ਆਪਣੇ ਬੱਸ ਸਟੈਂਡ ਅਬੋਹਰ ਦੇ ਲਾਗਿਓਂ ਫੜਿਆ ਗਿਆ।
ਠੀਕ, ਇਸ ਤੋਂ ਪਹਿਲਾਂ ਵੀ ਕੋਈ ਇਹਦੇ ਤੇ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਇਹ ਅਜੇ ਪੜਤਾਲ ਘਾਟ ਕਰਾ ਕਰਾਵਾਂਗੇ ਇਹਦਾ, ਉਸ ਤੋਂ ਬਾਅਦ ਪਤਾ ਲੱਗੂਗਾ।
ਹੋਰ ਚਾਹੇ ਕਿੱਥੇ ਵੇਚਣਾ ਇਹ ਕੋਈ ਦੱਸਿਆ ਹੋਵੇ ਜੀ?
ਇਹ ਜੀ ਅਜੇ ਤਫਤੀਸ਼ ਦਾ ਪਾਰਟ ਹੈ, ਅਸੀਂ ਤਫਤੀਸ਼ ਕਰਦੇ ਹਾਂ।
ਕਿਹੜੀ
ਪਰਚਾ ਕਿਹੜੀ ਤਾਰੀਖ?
ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹੈ।